Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਇੱਕ ਅਮਰੀਕਾ ਦੇ ਵਿੱਚ ਕਾਂਗਰਸ ਵੂਮਨ ਦੇ ਉੱਪਰ ਕੇਸ ਆ, ਉਹ ਮਾਮਲਾ ਤੁਹਾਡੇ ਨਾਲ ਸਾਂਝਾ ਕਰਨਾ। ਦੂਜਾ ਰੂਸ ਯੂਕਰੇਨ ਮਾਮਲੇ ਸੰਬੰਧੀ ਕੁਝ ਅਪਡੇਟਸ ਨੇ। ਤੀਜਾ ਚਾਰਲਸ ਕੁਸ਼ਨਰ ਨੂੰ ਫਰਾਂਸ ਦਾ ਰਾਜਦੂਤ ਲਾਇਆ ਗਿਆ, ਇਹ ਕੀ ਮਾਮਲਾ ਆ? ਇੱਕ ਗਰਭਵਤੀ ਬ੍ਰੇਨ ਡੈੱਡ ਔਰਤ ਦਾ ਮਾਮਲਾ ਚਰਚਾ 'ਚ ਆ ਤੇ ਆਖਰ ਦੇ ਵਿੱਚ ਜਾਰਜੀਆ ਦੇ ਗਵਰਨਰ ਦੀ ਦੌੜ ਦੇ ਵਿੱਚ ਕੇਸ਼ਾ ਲਾਸ ਬੈਟਮ ਸ਼ਾਮਲ ਹੋਈ ਆ, ਉਹਦਾ ਕੀ ਮਾਮਲਾ ਆ? ਸਭ ਤੋਂ ਪਹਿਲੀ ਗੱਲਬਾਤ, ਇੱਕ ਲਾ ਮੇਕਰ ਦੀ ਅਫੀਸ਼ੀਅਲ ਵਿਜ਼ਿਟ ਸੀ ਮਈ ਨੌ ਨੂੰ। ਕਾਂਗਰਸ ਵੂਮਨ ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਲਾਮੋਨਿਕਾ ਮੈਕਲਵਰ ਤੇ ਦੋ ਇਹਨਾਂ ਦੇ ਨਾਲ ਹੋਰ ਜਣੇ ਸੀ। ਇਹ ਨਿਊ ਜਰਸੀ ਦੇ ਦੱਸਦੇ ਆ ਜਿਹੜੇ ਦੋ ਲਾਅ ਮੇਕਰ ਸੀਗੇ ਹੋਰ, ਬੌਨੀ ਵੈਸਟਨ ਤੇ ਜਿਹੜੀ ਰਾਬਰਟ ਮੌਂਡੈਂਸ ਜੂਨੀਅਰ। ਇਹ ਅਸਲ ਦੇ ਵਿੱਚ ਜਿਹੜਾ ਡੈਲਨੇ ਹਾਲ ਆ, ਡੈਲਨੇ ਹਾਲ ਕੀ ਹੈ? ਇੱਕ ਇਮੀਗ੍ਰੇਸ਼ਨ ਡਿਟੈਂਸ਼ਨ ਸੈਂਟਰ ਆ ਨਵਾਰਕ ਦੇ ਵਿੱਚ। ਉੱਥੇ ਇੱਕ ਇਹਨਾਂ ਦੀ ਅਫੀਸ਼ੀਅਲ ਓਵਰਸਾਈਟ ਵਿਜ਼ਿਟ ਸੀ, ਜਿਹੜੀ ਕਿ ਇਹਨਾਂ ਨੂੰ ਫੈਡਰਲ ਕਾਨੂੰਨ ਦੇ ਤਹਿਤ ਅਲਾਉਡ ਆ। ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਦਾ ਮਾਮਲਾ ਬਹੁਤ ਚਰਚਾ ਦੇ ਵਿੱਚ ਆ। ਇੱਕ ਧਿਰ ਉਹਨਾਂ ਨੂੰ ਕੱਢਣ ਦੇ ਲਈ ਬਜ਼ਿੱਦ ਆ, ਇੱਕ ਧਿਰ ਉਹਨਾਂ ਦੇ ਹੱਕ 'ਚ ਖੜੀ ਆ। ਕਲੀਅਰ ਕੱਟ ਦੋ ਧਿਰਾਂ ਉੱਥੇ ਬਣੀਆਂ ਨੇ। ਇਸੇ ਸਬੰਧ ਦੇ ਵਿੱਚ ਇਹ ਵਿਜ਼ਿਟ ਜਿਹੜੀ ਕੰਟਰੋਵਰਸ਼ੀਅਲ ਹੋ ਗਈ। ਕਾਂਗਰਸ ਵੂਮਨ ਲਾਮੋਨਿਕਾ ਮੈਕਲੇਵਰ ਇਹ ਨਿਊਯਾਰਕ ਦੇ ਵਿੱਚ ਉੱਥੇ ਜਦੋਂ ਗਏ ਆ ਨਵਾਰਕ ਦੇ ਵਿੱਚ ਉਸ ਡਿਟੈਂਸ਼ਨ ਸੈਂਟਰ ਨੂੰ ਵਿਜ਼ਿਟ ਕਰਨ, ਉਹਦੇ ਤੋਂ ਬਾਅਦ ਰੌਲਾ ਪੈ ਗਿਆ। ਨਵਾਰਕ ਦੇ ਮੇਅਰ ਨੇ ਰਸ ਬਾਰਕਾ ਰਸ ਬਾਰਕਾ ਜਿਹੜੇ ਨੇ, ਉਹਨਾਂ ਨੇ ਇਸ ਕਿਹਾ ਕਿ ਜਿਹੜੇ ਉਹ ਉਹਨਾਂ ਦੇ ਨਾਲ ਸੀ, ਪਰ ਉਹਨਾਂ ਨੂੰ ਅੰਦਰ ਉਸ ਫੈਸਿਲਿਟੀ ਦੇ ਜਾਣ ਨਹੀਂ ਦਿੱਤਾ ਗਿਆ। ਉਹ ਵਾਪਸ ਆ ਗਏ। ਬਾਹਰ ਪ੍ਰੋਟੈਸਟ ਚੱਲਦਾ ਸੀ, ਪ੍ਰੋਟੈਸਟ ਦੇ ਵਿੱਚ ਉਹ ਖੜੇ ਹੋ ਗਏ। ਹੁਣ ਬਾਹਰ ਟੈਨਸ਼ਨ ਕ੍ਰੀਏਟ ਹੋ ਗਈ, ਉੱਥੇ ਪੁਲਿਸ ਆ ਗਈ। ਪੁਲਿਸ ਨੇ ਆ ਕੇ ਉਹਨੂੰ ਬਰਾਕਾ ਨੂੰ, ਜਿਹੜੇ ਮੇਅਰ ਸੀ, ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਟ੍ਰੈਸਪਾਸਿੰਗ ਕੀਤੀ ਹੈ, ਉੱਧਰਲੇ ਪਾਸੇ ਗਏ ਆ ਜਿੱਥੇ ਤੁਸੀਂ ਜਾ ਨਹੀਂ ਸਕਦੇ। ਤੇ ਭੀੜ ਨੇ ਉਹਨਾਂ ਦੇ ਆਲੇ ਦੁਆਲੇ ਇੱਕ ਸਰਕਲ ਬਣਾ ਲਿਆ ਤਾਂ ਕਿ ਪੁਲਿਸ ਉਹਨਾਂ ਨੂੰ ਫੜ ਨਾ ਸਕੇ। ਇਹ ਜਿਹੜੇ ਕਾਂਗਰਸ ਵੂਮਨ ਆ ਜਿਹੜੀ ਅੰਦਰ ਗਈ ਆ, ਇਹ ਬੇਸਿਕਲੀ ਇਹ ਉਹਨਾਂ ਦੇ ਨਾਲ ਆ, ਜਾਂ ਇੱਦਾਂ ਕਹਿ ਲਓ ਕਿ ਜਿਹੜੇ ਡੈਮੋਕਰੈਟਸ ਨੇ, ਜਿਹੜੇ ਇਹ ਕਹਿੰਦੇ ਆ ਕਿ ਸਾਨੂੰ ਇਮੀਗ੍ਰੈਂਟਸ ਦਾ ਖਿਆਲ ਰੱਖਣਾ ਚਾਹੀਦਾ, ਇਹਨਾਂ ਦੇ ਨਾਲ ਧੱਕਾ ਨਾ ਹੋਵੇ। ਤੇ ਖਬਰਾਂ ਇਹ ਸੀ ਵੀ ਆ ਜਿਹੜਾ ਡਿਟੈਂਸ਼ਨ ਸੈਂਟਰ ਆ, ਇਸ ਡਿਟੈਂਸ਼ਨ ਸੈਂਟਰ ਦੇ ਵਿੱਚ ਹਾਲਤਾਂ ਬਹੁਤੀਆਂ ਠੀਕ ਨਹੀਂ। ਉਹਨਾਂ ਹਾਲਤਾਂ ਨੂੰ ਦੇਖਣ ਦੇ ਲਈ ਇਹ ਕਾਂਗਰਸ ਵੂਮਨ ਉਸ ਡਿਟੈਂਸ਼ਨ ਸੈਂਟਰ ਦੇ ਵਿੱਚ ਜਾਂਦੀ ਆ। ਦੋ ਉਹਦੇ ਨਾਲ ਲਾ ਮੇਕਰ ਹੋਰ ਨੇ ਤੇ ਨਾਲ ਮੇਅਰ ਜਾਣਾ ਚਾਹੁੰਦੇ, ਮੇਅਰ ਜਾ ਨਹੀਂ ਸਕਦੇ, ਮੇਅਰ ਵਾਪਸ ਆ ਜਾਂਦੇ ਆ। ਹੁਣ ਕਿਉਂਕਿ ਉਹ ਇੱਕ ਹੱਦ ਤੋਂ ਅੱਗੇ ਜਾ ਚੁੱਕੇ ਆ ਤੇ ਟ੍ਰੈਸਪਾਸਿੰਗ ਦੇ ਚਾਰजेस ਉਹਨਾਂ ਦੇ ਉੱਤੇ, ਉਸ ਦੋਸ਼ ਦੇ ਤਹਿਤ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਣਾ।
ਬਾਹਰ ਪ੍ਰੋਟੈਸਟਰ ਪਹਿਲਾਂ ਹੀ ਖੜੇ ਆ, ਧਰਨਾ ਉਹ ਇਸ ਕਰਕੇ ਦੇ ਰਹੇ ਆ ਵੀ ਅੰਦਰ ਜਿਹੜੇ ਡਿਟੈਂਸ਼ਨ ਸੈਂਟਰ ਦੇ ਵਿੱਚ ਸਹੂਲਤਾਂ ਦਿੱਤੀਆਂ ਜਾ ਰਹੀਆਂ ਜਾਂ ਜਿਹੜੇ ਇਮੀਗ੍ਰੈਂਟਸ ਨੇ ਉਹ ਜਿਹੜੇ ਅੰਦਰ ਰੱਖੇ ਆ ਵੀ ਉਹਨਾਂ ਦੀ ਹਾਲਤ ਠੀਕ ਨਹੀਂ, ਇਹ ਹਾਲਤ ਕੀਤੀ ਜਾਣੀ ਚਾਹੀਦੀ ਹੈ। ਉੱਥੇ ਕਲੈਸ਼ ਹੋ ਜਾਂਦਾ ਬਾਹਰ। ਜਦੋਂ ਅਰੈਸਟ ਹੋਣੀ ਸੀ, ਹਾਲਾਤ ਥੋੜ੍ਹੇ ਜਿਹੇ ਮਾੜੇ ਹੋ ਗਏ ਤੇ ਜਿਹੜੀ ਇਹ ਮੈਕਲਵਰ ਸੀ, ਇਹ ਕਾਂਗਰਸ ਵਮਨ, ਇਹਨੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰਤਾ ਪ੍ਰੋਟੈਸਟਰ ਨੂੰ ਵੀ ਜਿਹੜਾ ਮੇਅਰ ਆ ਇਹਨੂੰ ਪੁਲਿਸ ਫੜਨ ਲੱਗੀ ਆ, ਤੁਸੀਂ ਆਲੇ ਦੁਆਲੇ ਇਕੱਠੇ ਹੋ ਜਾਓ। ਜਦੋਂ ਉਹ ਹੁਣ ਕਿਹਾ ਵੀ ਜਿਹੜੇ ਉੱਥੇ ਮਾਸਕਡ ਆਫੀਸਰ ਸੀਗੇ ਉਹ ਜਦੋਂ ਉਧਰਲੇ ਪਾਸੇ ਨੂੰ ਸੀਨ ਵੱਲ ਨੂੰ ਜਾਂਦੀ ਆ ਤੇ ਉਹ ਇਦਾਂ ਲੱਗਦਾ ਵੀ ਉਹਨਾਂ ਨੇ ਉਹਨਾਂ ਨੂੰ ਟੱਚ ਵੀ ਕੀਤਾ ਉਹਨਾਂ ਆਫੀਸਰਸ ਨੂੰ। ਉਹਨਾਂ ਦੀ ਮੇਅਰ ਦੀ ਗ੍ਰਿਫਤਾਰੀ ਹੋ ਗਈ। ਮੇਅਰ ਨੂੰ ਉਹਨਾਂ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਗਿਆ ਤੇ ਉਹਨਾਂ ਨੂੰ ਟ੍ਰੈਸਪਾਸਿੰਗ ਦੇ ਚਾਰਜ ਲਾ ਦਿੱਤੇ ਗਏ। ਬਾਅਦ ਦੇ ਵਿੱਚ ਉਹ ਚਾਰਜ ਜਿਹੜੇ ਆ ਖੈਰ ਡ੍ਰੌਪ ਵੀ ਹੋ ਗਏ। ਹੁਣ ਉਹ ਕਾਂਗਰਸ ਵੂਮਨ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਇਹ ਇਹ ਆ ਕਿ ਇਹ ਸਾਰੇ ਕੁਝ ਦੇ ਵਿੱਚ ਉਹ ਡਿਟੈਂਸ਼ਨ ਸੈਂਟਰ ਦੇ ਵਿੱਚ ਅੰਦਰ ਜਿੱਦਾਂ ਉਹਨਾਂ ਦਾ ਟੂਰ ਪਲਾਨ ਕੀਤਾ ਸੀ ਉਦਾਂ ਚਲੇ ਗਈ। ਉਹਦੇ ਤੋਂ ਬਾਅਦ ਚਾਰਜ ਅਨਾਉਂਸ ਕੀਤੇ। ਇੱਕ ਦਿਨ ਬਾਅਦ ਜਸਟਿਸ ਡਿਪਾਰਟਮੈਂਟ ਨੇ ਇਹ ਅਨਾਉਂਸ ਕੀਤਾ ਕਿ ਜਿਹੜੀ ਮੈਕਲੇਵਰ ਆ ਇਹਨੂੰ ਚਾਰਜ ਕੀਤਾ ਜਾਊਗਾ ਕਿ ਇਹਨਾਂ ਨੇ ਅਸੌਲਟ ਕੀਤਾ ਇੱਕ ਆਫੀਸਰ ਨੂੰ ਕਿਉਂਕਿ ਉਹਨੇ ਟੱਚ ਕੀਤਾ ਸੀ ਕੀਤਾ ਸੀ ਤੇ ਦੂਜਾ ਇਹਨਾਂ ਨੇ ਕਿਹਾ ਕਿ ਇਹਨਾਂ ਨੇ ਰੈਜ਼ਿਸਟ ਕੀਤਾ ਵੀ ਉਹਨਾਂ ਨੂੰ ਆਪਣਾ ਕੰਮ ਨਹੀਂ ਕਰਨ ਦਿੱਤਾ। ਸੋ ਇਹ ਸਾਰੇ ਕੁਝ ਦੇ ਉੱਤੇ ਜਿਹੜਾ ਇੱਕ ਪੋਲੀਟੀਕਲ ਰਿਐਕਸ਼ਨ ਆਇਆ, ਡੈਮੋਕਰੇਟਸ ਨੇ ਇਹ ਕਿਹਾ ਕਿ ਜਿਹੜੇ ਚਾਰਜੇਸ ਆ ਪੋਲੀਟੀਕਲੀ ਮੋਟੀਵੇਟਡ ਆ, ਬਈ ਜਿਹੜੇ ਟਰੰਪ ਦੇ ਅਫੀਸ਼ੀਅਲਸ ਨੇ ਜਾਣ ਬੁੱਝ ਕੇ ਉਹ ਕਾਂਗਰਸ ਮੈਂਬਰ ਨੂੰ ਵਿਰੋਧ ਕਰ ਰਹੇ ਆ ਤੇ ਐਨਫੋਰਸ ਕਰ ਰਹੇ ਆ, ਤੇ ਰਿਪਬਲਿਕਨ ਕਹਿੰਦੇ ਆ ਕਿ ਜਿਹੜੇ ਮੈਕਲੇਵਰ ਆ ਉਹਨਾਂ ਦਾ ਬਿਹੇਵੀਅਰ ਜਿਹੜਾ ਹੈ ਉਹ ਅਨਅਕਸੈਪਟੇਬਲ ਸੀ ਤੇ ਉਹ support ਕਰਦੇ ਆ ਪ੍ਰੋਸੀਕਿਊਸ਼ਨ ਦੀ। ਹੁਣ ਹਾਲਾਂਕਿ ਉੱਥੇ ਕੋਈ ਇੰਜਰੀਜ਼ ਜਾਂ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਈਆਂ, ਉਹ ਤੋਂ ਬਾਅਦ ਹੁਣ ਕੋਰਟ ਦੇ ਵਿੱਚ ਕੀ ਹੁੰਦਾ ਇਹ ਦੇਖਣਾ ਹੋਊਗਾ, ਪਰ ਚਾਰਜ ਕੀਤਾ ਗਿਆ ਇਹਨਾਂ ਨੂੰ ਕਾਂਗਰਸ ਵਮਨ ਨੂੰ ਜਿਹੜੇ ਡੈਮੋਕ੍ਰੈਟ ਨੇ ਨਿਊ ਜਰਸੀ ਤੋਂ, ਤੇ ਉਹਨਾਂ ਨੂੰ ਹੁਣ ਜਸਟਿਸ ਡਿਪਾਰਟਮੈਂਟ ਨੇ ਚਾਰਜ ਕੀਤਾ ਵੀ ਇਹਨਾਂ ਨੇ ਫੈਡਰਲ ਜਿਹੜਾ ਲਾ ਆ ਉਹਨੂੰ ਲਾਗੂ ਕਰਨ ਦੇ ਵਿੱਚ ਅੜਚਣ ਜਿਹੜੀ ਆ ਪਾਈ ਆ। ਸੋ ਇਹ ਇੱਕ ਕਾਫੀ ਵੱਡਾ ਮਾਮਲਾ ਜਿਹੜਾ ਇਸ ਵੇਲੇ ਸਾਹਮਣੇ ਆ ਰਿਹਾ ਤੇ ਇਹਦੀਆਂ ਅਗਲੇ ਜਿਹੜੀਆਂ ਕੰਪਲਿਕੇਸ਼ਨਸ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਪਤਾ ਲੱਗਣਗੀਆਂ, ਜਾਂ ਇਹ ਹੁਣ ਇੱਕ ਲੀਗਲ ਲੜਾਈ ਹੈ ਜਿਹੜੀ ਇਸ ਵੇਲੇ ਚੱਲ ਰਹੀ। ਅਗਲੀ ਗੱਲਬਾਤ ਦੋਸਤੋ ਯੂਕਰੇਨ ਯੁੱਧ ਬਾਰੇ। ਯੂਕਰੇਨ ਤੇ ਰੂਸ ਦੀ ਲੜਾਈ ਲੱਗੀ, ਆਪਾਂ ਸਾਰੇ ਜਾਣਦੇ ਹਾਂ। ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ, ਇਹਨਾਂ ਦੀ ਵਲਾਦੀਮੀਰ ਪੁਤਿਨ ਦੇ ਨਾਲ ਫੋਨ ਤੇ ਗੱਲਬਾਤ ਹੋਈ ਆ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਇਹ ਰਸ਼ੀਅਨ ਪ੍ਰੈਜ਼ੀਡੈਂਟ ਵਲਾਦੀਮੀਰ ਪੁਤਿਨ ਦੇ ਨਾਲ ਇਹਨਾਂ ਨੇ ਗੱਲਬਾਤ ਕੀਤੀ ਹੈ ਤੇ ਇਹਨਾਂ ਨੇ ਡਿਸਕਸ ਕੀਤੀ ਹੈ ਜਿਹੜੀ ਯੂਕਰੇਨ ਦੇ ਵਿੱਚ ਕਿੱਦਾਂ ਸ਼ਾਂਤੀ ਬਣਾਈ ਰੱਖੀ ਜਾ ਸਕਦੀ ਆ। ਪਰ ਜਿਹੜੇ ਟਰੰਪ ਆ ਇਹਨਾਂ ਨੇ ਇਹ ਨਹੀਂ ਕਿਹਾ ਉਹਨਾਂ ਨੂੰ, ਜਿਹੜੀ ਖਬਰ ਆ ਰਹੀ ਆ ਕਿ ਇਹ ਇਮੀਡੀਏਟਲੀ ਰਸ਼ੀਆ ਉਹਦੇ ਤੇ ਜਿਹੜਾ ਰਸ਼ੀਆ ਨੂੰ ਰੋਕ ਦੇਣਾ ਅਟੈਕ ਕਰਨ ਤੋਂ।
ਕਿ ਇਮੀਡੀਏਟਲੀ ਉਹਨੂੰ ਰੋਕਣ ਦੀ ਕੋਈ ਗੱਲਬਾਤ ਨਹੀਂ ਕੀਤੀ ਗਈ। ਰਸ਼ੀਆ ਇਹ ਚਾਹੁੰਦਾ ਕਿ ਨੈਗੋਸ਼ੀਏਸ਼ਨ ਹੋਵੇ। ਜਿਹੜੀਆਂ ਕਾਲਸ ਆ, ਰਸ਼ੀਆ ਨੇ ਇਹ ਕਿਹਾ ਕਿ ਜਿਹੜੀ ਪੀਸ ਟਾਕ ਆ ਉਹ ਜਿਹੜੀ ਆ ਜਿਹੜੀ ਆ ਸਲੋ ਹੋਈ ਆ ਤੇ ਬਹੁਤ ਔਖਾ ਆ ਦੋਵਾਂ ਪਾਸਿਆਂ ਦੇ ਲਈ ਜਿਹੜਾ ਪੋਸੀਬਲ ਕੋਈ ਸ਼ਾਂਤੀ ਦੀ ਕੋਈ ਸੰਧੀ ਦੇ ਲਈ ਡਰਾਫਟ ਜਿਹੜਾ ਕਰਨਾ। ਸੋ ਜਿਹੜਾ ਡਿਲੇ ਆ ਉਹ ਕੋਈ ਵੀ ਇਮੀਡੀਏਟ ਸੀਜ਼ ਫਾਇਰ ਹੋ ਸਕਦਾ। ਹੁਣ ਜਿਹੜਾ ਸੀਜ਼ ਫਾਇਰ ਹਜੇ ਤੱਕ ਕੋਈ ਨਹੀਂ ਹੋਇਆ। ਟਰੰਪ ਤੇ ਵਲਾਦੀਮੀਰ ਪੁਤਿਨ ਕਿਸੇ ਵੀ ਗੱਲ ਦੇ ਉੱਤੇ ਸਹਿਮਤ ਨਹੀਂ ਹੋ ਸਕੇ ਵੀ ਸੀਜ਼ ਫਾਇਰ ਦੀ ਡੈਡਲਾਈਨ ਕੀ ਹੈ, ਕਦੋਂ ਇਹ ਸੀਜ਼ ਫਾਇਰ ਕੀਤੀ ਜਾਊਗੀ। ਭਾਵੇਂ ਕਿ ਟਰੰਪ ਨੇ ਇਹ ਕਿਹਾ ਆ ਕਿ ਲੜਾਈ ਹਰ ਹਾਲਤ ਦੇ ਵਿੱਚ ਰੁਕਣੀ ਚਾਹੀਦੀ ਹੈ ਜਿੰਨੀ ਜਲਦੀ ਹੋ ਸਕਦਾ, ਪਰ ਰਸ਼ੀਆ ਜਿਹੜਾ ਉਹ ਹਜੇ ਵੀ ਯੂਕਰੇਨ ਦੇ ਉੱਤੇ ਲਗਾਤਾਰ ਹਮਲੇ ਕਰ ਰਿਹਾ ਹੈ। ਰਸ਼ੀਆ ਮੰਗ ਕਰ ਰਸ਼ੀਆ ਸ਼ਾਂਤੀ ਲਈ ਤਿਆਰ ਆ, ਸੀਜ਼ ਫਾਇਰ ਦੇ ਲਈ ਵੀ ਤਿਆਰ ਆ ਤੇ ਉਹ ਇਹ ਲੜਾਈ ਰੋਕਣ ਲਈ ਵੀ ਤਿਆਰ ਆ, ਪਰ ਉਹਦੀਆਂ ਮੰਗਾਂ ਬਹੁਤ ਜ਼ਬਰਦਸਤ ਆ ਤੇ ਬਹੁਤ ਉਹ ਆ ਜਿਹੜੀਆਂ ਸ਼ਾਇਦ ਬਹੁਤ ਜ਼ਿਆਦਾ ਕਹਿ ਲਓ ਹਾਰਸ਼ ਆ। ਰਸ਼ੀਆ ਇਹ ਚਾਹੁੰਦਾ ਆ ਕਿ ਯੂਕਰੇਨ ਆਪਣੀ ਜ਼ਮੀਨ ਜਿਹੜੇ ਤੇ ਕਬਜ਼ਾ ਆ ਉਹ ਇਹਨਾਂ ਨੂੰ ਦੇ ਦੇਵੇ, ਨੈਟੋ ਦੇ ਵਿੱਚ ਨਾ ਜਾਵੇ ਤੇ ਜਿਹੜੇ ਵੈਪਨ ਆ ਵੈਸਟ ਤੋਂ ਜਿਹੜੇ ਜਿੰਨੇ ਵੀ ਉਹਨਾਂ ਨੂੰ ਚਾਹੇ ਅਮਰੀਕਾ ਤੋਂ ਆ ਰਹੇ ਆ ਉਹ ਰੋਕ ਦੇਵੇ। ਇਹ ਸਾਰੀਆਂ ਗੱਲਾਂ ਨੂੰ ਯੂਕਰੇਨ ਮੰਨ ਨਹੀਂ ਰਿਹਾ। ਉਹ ਕਹਿੰਦੇ ਅਸੀਂ ਕਿਸੇ ਵੀ ਗੱਲ ਦੇ ਨਾਲ ਸਹਿਮਤ ਨਹੀਂ ਆ। ਹੁਣ ਇਹ ਸਾਰੀ ਕੁਛ ਜਿਹੜੀ ਗੱਲਬਾਤ ਹੋਈ ਆ, ਇਹ ਸਾਰੇ ਕੁਛ ਦੇ ਵਿੱਚੋਂ ਇੱਕ ਤਾਂ ਯੂਕਰੇਨ ਬਹੁਤਾ ਖੁਸ਼ ਨਹੀਂ ਆ, ਨਾ ਹੀ ਯੂਰਪ ਖੁਸ਼ ਆ। ਗੱਲਬਾਤ ਮਤਲਬ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੀ ਜਿਹੜੀ ਗੱਲਬਾਤ ਇਹਨਾਂ ਦੇ ਨਾਲ ਹੋਈ ਆ ਵਲਾਦੀਮੀਰ ਪੁਤਿਨ ਦੇ ਨਾਲ, ਉਹਦੇ ਤੋਂ ਨਾ ਤਾਂ ਯੂਰਪ ਖੁਸ਼ ਆ ਨਾ ਯੂਕਰਾਨ ਯੂਕਰੇਨ ਖੁਸ਼ ਆ। ਜਿਹੜੇ ਯੂਕਰੇਨੀਅਨ ਲੀਡਰ ਨੇ ਉਹ ਆਸ ਕਰ ਰਹੇ ਆ ਕਿ ਅਮਰੀਕਾ ਨੂੰ ਜਿਹੜਾ ਆ ਉਹ ਯੂਰਪ ਦੇ ਨਾਲ ਜੁਆਇਨ ਕਰਨਾ ਚਾਹੀਦਾ ਤਾਂ ਕਿ ਉਹ ਰਸ਼ੀਆ ਦੇ ਉੱਤੇ ਪ੍ਰੈਸ਼ਰ ਪਾ ਸਕੇ, ਤਾਂ ਕਿ ਇਹ ਲੜਾਈ ਨੂੰ ਰੋਕਿਆ ਜਾ ਸਕੇ। ਦੂਜਾ ਇਹ ਆ ਕਿ ਇਹ ਕੰਮ ਡੋਨਲਡ ਟਰੰਪ ਨੇ ਕੀਤਾ ਨਹੀਂ ਤੇ ਇਸ ਕਰਕੇ ਯੂਰਪ ਵਾਲੇ ਇਸ ਗੱਲ ਤੋਂ ਖੁਸ਼ ਨਹੀਂ ਆ। ਅਗਲੀ ਗੱਲ ਮੰਨਿਆ ਜਾ ਰਿਹਾ ਕਿ ਰਾਸ਼ਟਰਪਤੀ ਟਰੰਪ ਨੇ ਕੋਈ ਇੱਦਾਂ ਦੀਆਂ ਪਾਬੰਦੀਆਂ ਜਾਂ ਜਿਹੜੀਆਂ ਸੈਂਕਸ਼ਨਸ ਨੇ ਰਸ਼ੀਆ ਉੱਤੇ ਲਾਉਣ ਦੀ ਗੱਲ ਨਹੀਂ ਕੀਤੀ, ਵੀ ਇਹਨਾਂ ਨੂੰ ਸਖਤ ਕੋਈ ਨਾ ਕੋਈ ਸੈਂਕਸ਼ਨਸ ਲਾਉਣੀਆਂ ਚਾਹੀਦੀਆਂ ਸੀ ਉਹਨਾਂ ਤੇ ਤਾਂ ਜਾਂ ਉਹਦੀ ਗੱਲ ਕਰਨੀ ਚਾਹੀਦੀ ਸੀ। ਅਗਲੀ ਗੱਲ ਇਹ ਆ ਕਿ ਰੂਸ ਹਜੇ ਵੀ ਯੂਕਰੇਨ ਦੇ ਉੱਤੇ ਆਪਣਾ ਕਾਬੂ ਕਰਨ ਦੇ ਲਈ ਜਾਂ ਉਹਨੂੰ ਕੰਟਰੋਲ ਵਿੱਚ ਕਰਨ ਦੇ ਲਈ ਜਿਹੜਾ ਹਜੇ ਵੀ ਇਸ ਗੱਲ ਦੇ ਲਈ ਉਹ ਉਸੇ ਤਰੀਕੇ ਨਾਲ ਉਹਦਾ ਨਿਸ਼ਚਾ ਦ੍ਰਿੜ ਆ। ਰਸ਼ੀਆ ਜਿਹੜਾ ਆ ਉਹਨੇ ਆਪਣਾ ਜਿਹੜਾ ਮੇਨ ਗੋਲ ਆ, ਮੇਨ ਗੋਲ ਉਹਦਾ ਸਪਸ਼ਟ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਯੂਕਰੇਨ ਨੂੰ ਕਮਜ਼ੋਰ ਕਰਨਾ ਤੇ ਉਹਦੇ ਤੇ ਕਬਜ਼ਾ ਕਰਨਾ, ਉਹ ਉਹਦੇ ਤੋਂ ਪਿੱਛੇ ਨਹੀਂ ਹੋ ਰਿਹਾ, ਉਹਦੇ ਟੈਰੀਟਰੀ ਨੂੰ ਲੈਣਾ ਚਾਹੁੰਦਾ ਆ ਤੇ ਇਹ ਬਹੁਤਾ ਕੁਝ ਐਸੇ ਤਰੀਕੇ ਨਾਲ ਚੱਲਿਆ ਆ ਰਿਹਾ। ਦੂਜਾ ਹੁਣ ਇੱਕ ਆਸ ਲੱਗਦੀ ਆ ਕਿ ਜਿਹੜੇ ਵੈਟੀਕਨ ਆ ਉਹ ਬਿਲਕੁਲ ਇਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਮੀਡੀਏਟ ਕਰ ਸਕਦੇ ਆ ਇਹਨਾਂ ਗੱਲਾਂ ਬਾਤਾਂ ਨੂੰ। ਇਸ ਸਮੇਂ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਉਹਨਾਂ ਨੇ ਵੈਟੀਕਨ ਵਿਜ਼ਿਟ ਕੀਤੀ ਆ ਤੇ ਉੱਥੇ ਉਹਨਾਂ ਨੇ ਜਿਹੜੀ ਗੱਲਬਾਤ ਕੀਤੀ ਆ ਪੋਪ ਲਿਓ ਚੌਦਾਂ ਦੇ ਨਾਲ, ਇਹਦਾ ਕੁਝ ਭਵਿੱਖ ਦੇ ਵਿੱਚ ਨਿਕਲ ਸਕਦਾ। ਔਰ ਪੋਪ ਨੇ ਬਹੁਤ ਸਟਰੋਂਗਲੀ ਯੂਕਰੇਨ ਦੀ support ਕਰਦੇ ਆ। ਜੋ ਨਵੇਂ ਪੋਪ ਨੇ ਲੀਓ ਚੌਦਾਂ, ਉਹਨਾਂ ਨੇ ਕਿਹਾ ਕਿ ਰਸ਼ੀਆ ਨੂੰ ਜਿਹੜਾ ਇਹ ਇੰਪੀਰੀਅਲ ਇਨਵੇਜਨ ਜਿਹੜੇ ਉਹਨਾਂ ਨੇ ਸ਼ਬਦ ਵਰਤੇ ਆ, ਤੇ ਉਹ ਕਹਿੰਦੇ ਕਿ ਅਸੀਂ ਸ਼ਾਂਤੀ ਦੇ ਲਈ ਤੇ ਯੂਕਰੇਨ ਦੇ ਨਾਲ ਇਨਸਾਫ ਦੇ ਲਈ ਅਸੀਂ ਜਿਹੜੀ ਆ ਮੰਗ ਕਰਾਂਗੇ। ਅਗਲੀ ਗੱਲਬਾਤ ਦੋਸਤੋ ਚਾਰਲਸ ਕੁਸ਼ਨਰ ਬਾਰੇ ਆ। ਚਾਰਲਸ ਕੁਸ਼ਨਰ ਨੂੰ ਫਰਾਂਸ ਦਾ ਰਾਜਦੂਤ ਲਾਇਆ ਗਿਆ। ਇਹ ਆਪਣੇ ਆਪ ਦੇ ਵਿੱਚ ਕਈ ਕੰਟਰੋਵਰਸੀਜ਼ ਇਹਦੇ ਨਾਲ ਜੁੜੀਆਂ ਨੇ। ਕੰਟਰੋਵਰਸੀ ਇਸ ਕਰਕੇ ਜੁੜੀਆਂ ਨੇ ਕਿ ਇਹ ਕਈ ਮਾਮਲਿਆਂ ਦੇ ਵਿੱਚ ਪਹਿਲਾਂ ਚਾਰਲਸ ਕੁਸ਼ਨਰ ਜਿਹੜੇ ਨੇ ਉਹ ਇਨਵੋਲਵ ਨੇ। ਇੱਕ ਧਿਰ ਇਹ ਕਹਿੰਦੀ ਆ ਵੀ ਇਹਨਾਂ ਨੂੰ ਇਸ ਰਿਕਾਰਡ ਵਾਲੇ ਬੰਦੇ ਨੂੰ ਉੱਥੋਂ ਦਾ ਉਹ ਜਿਹੜਾ ਡਿਪਲੋਮੈਟ ਲਾਉਣਾ ਬਹੁਤ ਇੱਕ ਮਾੜੀ ਗੱਲ ਆ ਜਾਂ ਇਹ ਲਾਉਣਾ ਨਹੀਂ ਚਾਹੀਦਾ। ਇਹ ਹੁਣ ਮਾਮਲਾ ਇਹ ਆ ਕਿ ਚਾਰਲਸ ਕੁਸ਼ਨਰ ਹੈ ਕੌਣ ਜਾਂ ਇਹਨਾਂ ਨੇ ਕੀਤਾ ਕੀ ਆ। ਚਾਰਲਸ ਕੁਸ਼ਨਰ ਇੱਕ ਰੀਅਲ ਸਟੇਟ ਡਿਵੈਲਪਰ ਆ। ਦੂਜੀ ਗੱਲ ਇਹ ਆ ਕਿ ਇਹ ਇਹਨਾਂ ਦੇ ਜਿਹੜੇ ਜਿਹੜੇ ਜੈਰਡ ਕੁਸ਼ਨਰ ਇਹਨਾਂ ਦਾ ਬੇਟਾ ਆ, ਤੇ ਜੈਰਡ ਕੁਸ਼ਨਰ ਜਿਹੜਾ ਆ ਉਹ ਇਵੰਕਾ ਟਰੰਪ ਯਾਨੀ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਬੇਟੀ ਦਾ ਪਤੀ ਆ, ਉਹਦੇ ਨਾਲ ਵਿਆਹ ਆ। ਜਿਹੜੀ ਦੂਜੇ ਸ਼ਬਦਾਂ ਦੇ ਵਿੱਚ ਜੇਕਰ ਇਹਨੂੰ ਸਮਝਣਾ ਹੋਵੇ ਤਾਂ ਇਹਨਾਂ ਦੀ ਬੇਟੀ ਦਾ ਜਿਹੜਾ ਸਹੁਰਾ ਆ ਇਹ ਜਿਹੜਾ ਚਾਰਲਸ ਕੁਸ਼ਨਰ ਆ। ਇਸ ਕਰਕੇ ਇਹਨਾਂ ਦੇ ਉੱਤੇ ਕੁੜਮ ਰਾਸ਼ਟਰਪਤੀ ਟਰੰਪ ਦਾ ਸਿੱਧੇ ਸ਼ਬਦਾਂ ਦੇ ਵਿੱਚ ਇਹ ਬਹੁਤ ਕੰਟਰੋਵਰਸ਼ੀਅਲ ਫਿਗਰ ਆ। ਇੱਕ ਕੰਟਰੋਵਰਸ਼ੀਅਲ ਇਸ ਕਰਕੇ ਦੋ ਹਜ਼ਾਰ ਪੰਜ ਦੇ ਪੰਜ ਦੇ ਵਿੱਚ ਇਹਨਾਂ ਨੂੰ ਕਨਵਿਕਟ ਕੀਤਾ ਗਿਆ ਟੈਕਸ ਇਵੇਜਨ ਦੇ ਮਾਮਲੇ ਦੇ ਵਿੱਚ। ਇਲੀਗਲ ਜਿਹੜੀ ਕੈਂਪੇਨ ਡੋਨੇਸ਼ਨ ਆ ਉਹ ਦੋਸ਼ ਇਹਨਾਂ ਦੇ ਉੱਤੇ ਲੱਗੇ, ਤੇ ਦੂਜਾ ਇਹ ਹੈ ਕਿ ਜਿਹੜੇ ਗਵਾਹਾਂ ਦੇ ਉੱਤੇ ਗੜਬੜ ਕਰਨ ਦਾ ਵੀ ਦੋਸ਼ ਲੱਗਿਆ। ਇਹ ਕੇਸ ਬਹੁਤ ਵੱਡਾ ਜਿਹੜਾ ਕ੍ਰਿਸ ਕ੍ਰਿਸਟੀ ਪ੍ਰੋਸੀਕਿਊਟਰ ਸੀ ਉਹਨਾਂ ਨੇ ਕੀਤਾ। ਇਹ ਜੇਲ੍ਹ ਦੇ ਵਿੱਚ ਵੀ ਗਏ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਜਦੋਂ ਰਾਸ਼ਟਰਪਤੀ ਟਰੰਪ ਨੇ ਵੀਹ ਸੌ ਵੀਹ ਦੇ ਵਿੱਚ ਮਾਫੀ ਦੇ ਦਿੱਤੀ, ਉਸ ਵੇਲੇ ਇਹਨਾਂ ਨੂੰ ਬਾਹਰ ਕੱਢਿਆ ਗਿਆ। ਹੁਣ ਇਸ ਕਿਸਮ ਦੇ ਪਿਛੋਕੜ ਵਾਲੇ ਵਿਅਕਤੀ ਨੂੰ ਅਮਰੀਕਾ ਦਾ ਅੰਬੈਸਡਰ ਫਰਾਂਸ ਦੇ ਵਿੱਚ ਲਾਉਣਾ, ਇਹਦੇ ਨਾਲ ਆਲੋਚਨਾ ਤਾਂ ਹੋਣੀ ਸੀ। ਸੋ ਜਿਹੜਾ ਉਹਨਾਂ ਦਾ ਅਪਰਾਧਿਕ ਪਿਛੋਕੜ ਆ ਔਰ ਦੂਜਾ ਇਹਨਾਂ ਦਾ ਬਹੁਤ ਨੇੜੇ ਦਾ ਰਿਸ਼ਤਾ ਟਰੰਪ ਫੈਮਿਲੀ ਦੇ ਨਾਲ ਆ, ਇਸ ਕਰਕੇ ਕਿਤੇ ਨਾ ਕਿਤੇ ਇਹ ਜਿਹੜਾ ਸਾਰਾ ਕੁਛ ਆ ਨੈਪੋਟਿਜ਼ਮ ਜਾਂ ਕਹਿ ਲਓ ਕਿ ਪੋਲੀਟੀਕਲ ਫੇਵਰਟਿਜ਼ਮ ਆ, ਵੀ ਇਹ ਸਪਸ਼ਟ ਰੂਪ ਦੇ ਵਿੱਚ ਇਹ ਆ ਵੀ ਜਿਹੜਾ ਪਰਿਵਾਰਵਾਦ ਨੂੰ ਇਹ ਜਿਹੜਾ ਜਾਣਬੁੱਝ ਕੇ ਉਹ ਕਰ ਰਹੇ ਆ। ਇਹਨਾਂ ਨੂੰ ਕਨਵਿਕਟ ਕੀਤਾ ਗਿਆ ਜਦੋਂ ਇਹਨਾਂ ਨੇ ਟੈਕਸ ਨਹੀਂ ਦਿੱਤੇ, ਔਰ ਟੈਕਸ ਵੀ ਕੋਈ ਸੌ ਹਜ਼ਾਰ ਨਹੀਂ ਮਿਲੀਅਨ ਡਾਲਰ ਦੇ ਵਿੱਚ ਦੱਸੇ ਜਾ ਰਿਹਾ, ਜਿਹਦੇ ਵਿੱਚ ਛੇ ਮਿਲੀਅਨ ਡਾਲਰ ਜਿਹੜੇ ਪੋਲੀਟੀਕਲ ਕੰਟਰੀਬਿਊਸ਼ਨ ਆ ਉਹਨੂੰ ਬਿਜ਼ਨਸ ਐਕਸਪੈਂਸਸ ਵਜੋਂ ਦੱਸਿਆ ਗਿਆ। ਇਲੀਗਲ ਕੈਂਪੇਨ ਡੋਨੇਸ਼ਨਸ ਇਹਨਾਂ ਦੀਆਂ ਸਾਹਮਣੇ ਆਈਆਂ। ਇਹਨਾਂ ਨੇ ਕਹਿੰਦੇ ਗਲਤ ਜਿਹੜੀਆਂ ਸਟੇਟਮੈਂਟ ਬਣਾਈ ਫੈਡਰਲ ਇਲੈਕਸ਼ਨ ਕਮਿਸ਼ਨ ਦੇ ਵਿੱਚ ਪੋਲੀਟੀਕਲ ਡੋਨੇਸ਼ਨ ਦੇ ਮਾਮਲੇ ਦੇ ਵਿੱਚ, ਤੇ ਜਿਹੜੀ ਫਾਈਨੈਂਸਸ ਲਾ ਆ ਕਿ ਉਹਨਾਂ ਨੂੰ ਵੀ ਵਾਇਓਲੇਟ ਕੀਤਾ। ਫਿਰ ਇਹਨਾਂ ਨੇ ਕਈ ਵਾਰੀ ਜਿਹੜੀ ਇੱਕ ਵਾਰੀ ਕੋਸ਼ਿਸ਼ ਕੀਤੀ ਕਿ ਆਪਣੇ ਗਵਾਹ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ, ਤੇ ਜਿਹੜੇ ਪ੍ਰੋਸੀਕਿਊਟ ਇਹਨਾਂ ਨੂੰ ਕ੍ਰਿਸ ਕ੍ਰਿਸਟੀ ਨੇ ਪ੍ਰੋਸੀਕਿਊਟ ਕੀਤਾ, ਯੂ ਐਸ ਅਟਾਰਨੀ ਜਿਹੜੇ ਹੈਗੇ ਆ, ਤੇ ਉਹਨਾਂ ਨੇ ਕੁਸ਼ਨਰ ਦੇ ਕੇਸ ਨੂੰ ਕਿਹਾ ਸੀ ਵੀ ਇੰਨਾ ਮਾੜਾ ਕੇਸ ਮੈਂ ਅੱਜ ਤੱਕ ਦੇਖਿਆ ਨਹੀਂ। ਸੋ ਜਦੋਂ ਇਹਨਾਂ ਨੂੰ ਦੋਸ਼ੀ ਸਿੱਧ ਹੋ ਗਏ, ਇਹ ਦੋ ਹਜ਼ਾਰ ਪੰਜ ਦੇ ਵਿੱਚ ਚੌਦਾਂ ਮਹੀਨੇ ਇਹ ਫੈਡਰਲ ਪ੍ਰਿਜ਼ਨ ਦੇ ਵਿੱਚ ਰਹੇ ਆ, ਤੇ ਬਾਕੀ ਜਿਹੜੇ ਦੋ ਸਾਲ ਸੀਗੇ ਉਹ ਇਹਨਾਂ ਨੇ ਹਾਫਵੇ ਹਾਊਸ ਦੇ ਵਿੱਚ ਪੂਰੇ ਕੀਤੇ ਆ। ਸੋ ਇਹ ਆਪਣੇ ਆਪ ਦੇ ਵਿੱਚ ਇਹਨਾਂ ਨੂੰ ਇਸ ਤਰੀਕੇ ਨਾਲ ਬਣਾਉਣਾ, ਇੱਕ ਵਾਰੀ ਫੇਰ ਜਿਹੜੀ ਕੰਟਰੋਵਰਸੀ ਹੈ ਇਹਦੇ ਉੱਤੇ ਚੱਲ ਰਹੀ ਹੈ। ਇੱਕ ਦੋਸਤੋ ਔਰਤ ਜਿਹੜੀ ਬ੍ਰੇਨ ਡੈਡ ਆ, ਮਤਲਬ ਜਿਹੜੀ ਅਸਲ ਦੇ ਵਿੱਚ ਜਿਉਂਦੀ ਨਹੀਂ ਆ, ਜਾਂ ਇੱਦਾਂ ਕਹਿ ਲਓ ਕਿ ਉਹਨੂੰ ਕੋਈ ਸੁਰਤ ਨਹੀਂ ਆ, ਨਾ ਉਹਨੂੰ ਕੋਈ ਪਤਾ ਹੈ ਤੇ ਨਾ ਉਹਦੇ ਠੀਕ ਹੋਣ ਦੀ ਆਸ ਆ। ਲਾਈਫ ਸਪੋਰਟ ਦੇ ਉੱਤੇ, ਜਦੋਂ ਵੈਂਟੀਲੇਟਰ ਦੇ ਉੱਤੇ ਆਪਾਂ ਸਮਝਦੇ ਹਾਂ ਕਿ ਆਈ ਸੀ ਯੂ ਦੇ ਵਿੱਚ ਕਿਸੇ ਵਿਅਕਤੀ ਨੂੰ ਰੱਖਿਆ ਜਾਂਦਾ। ਐਡਰੀਆਨਾ ਸਮਿਥ ਇਹਦਾ ਨਾਂ ਆ। ਐਡਰੀਆਨਾ ਸਮਿਥ ਦੀ ਉਮਰ ਤੀਹ ਸਾਲ ਆ, ਇਹ ਪ੍ਰੈਗਨੈਂਟ ਆ, ਅਟਲਾਂਟਾ ਦੀ ਰਹਿਣ ਵਾਲੀ ਆ, ਤੇ ਇਹਨੂੰ ਬ੍ਰੇਨ ਡੈਡ ਫਰਵਰੀ ਦੇ ਵਿੱਚ ਡਿਕਲੇਅਰ ਕਰਤਾ ਸੀ ਡਾਕਟਰਾਂ ਨੇ ਵੀ ਜਿੱਦਾਂ ਕਈ ਵਾਰੀ ਕੋਈ ਇੱਦਾਂ ਦੀ ਗੱਲਬਾਤ ਹੋ ਜਾਂਦੀ ਵੀ ਇਹ ਠੀਕ ਨਹੀਂ ਹੋ ਸਕਦੀ, ਤੇ ਇਹਨੂੰ ਲਾਈਫ ਸਪੋਰਟ ਦੇ ਉੱਤੇ, ਮਤਲਬ ਆਕਸੀਜਨ ਸਾਰਾ ਕੁਛ ਉਹਦੇ ਆਸਰੇ ਇਹ ਚੱਲ ਰਹੀ ਆ। ਲਾਈਫ ਸਪੋਰਟ ਦਾ ਇੱਕ ਕਾਰਨ ਇਹਦੀ ਪ੍ਰੈਗਨੈਂਸੀ ਆ ਵੀ ਇਹ ਪ੍ਰੈਗਨੈਂਟ ਆ ਤੇ ਡਾਕਟਰ ਚਾਹੁੰਦੇ ਆ ਕਿ ਇਹਨੂੰ ਲਾਈਫ ਸਪੋਰਟ ਦੇ ਉੱਤੇ ਰੱਖ ਕੇ ਬੱਚੇ ਨੂੰ ਜਨਮ ਦੇਵੇ, ਹਾਲਾਂਕਿ ਉਹਨੇ ਕਦੇ ਠੀਕ ਨਹੀਂ ਹੋਣਾ। ਇਹ ਮਾਮਲੇ ਦੀ ਉਹਦੀ ਬਹੁਤ ਆਲੋਚਨਾ ਹੋ ਰਹੀ ਆ। ਇਹ ਜਦੋਂ ਲਗਭਗ ਇਹ ਨੌ ਵੀਕ ਦੀ ਪ੍ਰੈਗਨੈਂਟ ਸੀਗੀ ਜਦੋਂ ਡਾਕਟਰਾਂ ਨੇ ਡਿਕਲੇਅਰ ਕਰ ਦਿੱਤਾ ਵੀ ਇਹ ਬ੍ਰੇਨ ਡੈੱਡ ਹੋ ਗਈ ਆ। ਡਾਕਟਰ ਹੁਣ ਕੋਸ਼ਿਸ਼ ਕਰ ਰਹੇ ਆ ਕਿ ਇਹਨੂੰ ਲਾਈਫ ਸਪੋਰਟ ਦੇ ਉੱਤੇ ਓਨਾ ਚਿਰ ਰੱਖਿਆ ਜਾਵੇ ਜਦੋਂ ਜਿਹੜਾ ਬੱਚਾ ਆ ਉਹ ਬੱਤੀ ਹਫ਼ਤਿਆਂ ਦਾ ਨਹੀਂ ਹੋ ਜਾਂਦਾ, ਤੇ ਜਦੋਂ ਬੱਤੀ ਹਫ਼ਤਿਆਂ ਦਾ ਉਹ ਹੋ ਜਾਂਦਾ ਆ ਤੇ ਫਿਰ ਉਹਨੂੰ ਇਹ ਕਿਸੇ ਤਰੀਕੇ ਦੇ ਨਾਲ ਬਾਹਰ ਕੱਢ ਸਕਦੇ ਆ। ਜਿਹੜੀ ਪਰਿਵਾ- ਹੁਣ ਮਾਮਲਾ ਇਹ ਆ ਵੀ ਔਰਤ ਜਿਹੜੀ ਆ ਉਹ ਬ੍ਰੇਨ ਡੈੱਡ ਹੋ ਗਈ, ਉਹਨੂੰ ਕੋਈ ਪਤਾ ਨਹੀਂ, ਉਹਨੂੰ ਕੋਈ ਸੁਰਤ ਨਹੀਂ, ਨਾ ਉਹਦਾ ਠੀਕ ਹੋਣ ਦਾ ਕੋਈ ਲੱਗਦਾ, ਜਿੰਨਾ ਚਿਰ ਉਹਨੂੰ ਮਸ਼ੀਨਾਂ ਲੱਗੀਆਂ ਓਨਾ ਚਿਰ ਉਹ ਜੀਂਦੀ ਆ। ਜਦੋਂ ਡਾਕਟਰ ਨੇ ਮਸ਼ੀਨਾਂ ਲਾਹ ਦਿੱਤੀਆਂ ਉਹਦਾ ਮਤਲਬ ਸਾਹ ਪੂਰੇ ਹੋ ਜਾਣਗੇ, ਇਸ ਇਸ ਤਰੀਕੇ ਦੇ ਨਾਲ ਹੈਗਾ। ਹੁਣ ਇਹ ਕਿਤੇ ਨਾ ਕਿਤੇ ਨਾ ਇੱਕ ਜਿਹੜਾ ਅਮਰੀਕਾ ਦੇ ਵਿੱਚ ਬਹੁਤ ਲੰਬਾ ਮਾਮਲਾ ਆ ਅਬੋਰਸ਼ਨ ਰਾਈਟਸ ਦਾ, ਕੁਛ ਲੋਕ ਕਹਿੰਦੇ ਉਹ ਚੱਕਰ ਆ, ਉਹ ਇਹ ਆ ਕਿ ਇੱਕ ਧਿਰ ਅਮਰੀਕਾ ਦੇ ਵਿੱਚ ਜਿਹੜੇ ਮਾਈ ਬਾਡੀ ਮਾਈ ਰੂਲ ਜਾਂ ਉਹ ਹੈਗੇ, ਉਹ ਕਹਿੰਦੇ ਵੀ ਔਰਤ ਦੀ ਬਾਡੀ ਦੇ ਉੱਤੇ ਉਹਦਾ ਅਧਿਕਾਰ ਹੋਣਾ ਚਾਹੀਦਾ, ਉਹਨੇ ਬੱਚਾ ਪੈਦਾ ਕਰਨਾ, ਉਹਨੇ ਨਹੀਂ ਪੈਦਾ ਕਰਨਾ, ਉਹਨੇ ਕੀ ਕਰਨਾ, ਉਹ ਸਾਰੇ ਅਬੋਰਸ਼ਨ ਰਾਈਟਸ ਦੇ ਹੱਕ 'ਚ ਆ। ਕਈ ਸਟੇਟਾਂ ਦੇ ਵਿੱਚ ਅਬੋਰਸ਼ਨ ਨੂੰ ਖੁੱਲ੍ਹ ਆ। ਇੱਕ ਦੂਜੀ ਧਿਰ ਆ ਜਿਹੜੀ ਇਹ ਕਹਿੰਦੀ ਵੀ ਕਿਸੇ ਵੀ ਹਾਲਤ ਦੇ ਵਿੱਚ ਜੋ ਮਰਜ਼ੀ ਹੋ ਜਾਏ ਬੱਚਾ ਨਹੀਂ ਮਰਨਾ ਚਾਹੀਦਾ, ਉਹਦੀ ਮੌਤ ਨਹੀਂ ਹੋਣੀ ਚਾਹੀਦੀ, ਇਹ ਕੰਮ ਅਸੀਂ ਨਹੀਂ ਕਰ ਸਕਦੇ। ਪਰਿਵਾਰ ਕੋਲੇ ਹੁਣ ਜੇ ਤਾਂ ਕਿਸੇ ਵਿਅਕਤੀ ਨੇ, ਜਿੱਦਾਂ ਤੁਸੀਂ ਅਸੀਂ ਇਹ ਚੀਜ਼ ਲਿਖ ਕੇ ਰੱਖ ਦਈਏ ਵੀ ਭਾਈ ਜੇ ਸਾਡੇ ਨਾਲ ਰੱਬ ਨਾ ਕਰੇ ਕਿਤੇ ਇੱਦਾਂ ਹੋ ਜਾਵੇ, ਸਾਡਾ ਆਹ ਕੀਤਾ ਜਾਵੇ, ਫੇਰ ਤਾਂ ਠੀਕ ਆ, ਉਹਨੇ ਲਿਖਿਆ ਕੁਛ ਨਹੀਂ। ਪਰਿਵਾਰ ਨੂੰ ਉਹਨਾਂ ਨੇ ਪੁੱਛਿਆ ਕੁਛ ਨਹੀਂ ਵੀ ਤੁਹਾਡਾ ਕੀ ਫੈਸਲਾ, ਵੀ ਅਸੀਂ ਇਹ ਸਪੋਰਟ ਲਾਹ ਦਈਏ ਮਤਲਬ ਇਹਨੂੰ ਪਰਿਵਾਰ ਇਹਨੂੰ ਟੌਰਚਰ ਕਹਿ ਰਿਹਾ ਵੀ ਉਹ ਉਸ ਦੇ ਉੱਤੇ ਵੀ ਉਹਨੂੰ ਸੌਖਿਆਂ ਜਾਣ ਦੇਣਾ ਚਾਹੀਦਾ, ਇਹ ਟੌਰਚਰ ਨਹੀਂ ਕੀਤਾ ਜਾਣਾ ਚਾਹੀਦਾ। ਜਿਹੜੇ ਸਟ੍ਰਿਕਟ ਅਬੋਰਸ਼ਨ ਲਾਜ਼ ਨੇ ਕਾਰਨ ਹੋ ਸਕਦੇ ਆ। ਜਾਰਜੀਆ ਦੇ ਵਿੱਚ ਅਬੋਰਸ਼ਨ ਲਾ ਬਹੁਤ ਸਖਤ ਆ। ਛੇ ਵੀਕ ਦੀ ਜੇ ਪ੍ਰੈਗਨੈਂਸੀ ਜਦੋਂ ਹੋ ਜਵੇ, ਉਹਨੂੰ ਇਹ ਫੀਟਸ ਕਹਿ ਦਿੰਦੇ, ਬੱਚਾ ਕਹਿ ਦਿੰਦੇ ਆ, ਔਰ ਉਹਨੂੰ ਪੂਰਾ ਇੱਕ ਪੂਰਾ ਸੂਰਾ ਮਤਲਬ ਹਿਊਮਨ ਮੰਨਦੇ ਆ ਵੀ ਇਹ ਇੱਕ ਪਰਸਨ ਆ। ਛੇ ਹਫ਼ਤਿਆਂ ਦਾ ਜਦੋਂ ਉਹ ਬੱਚਾ ਉਹ ਜਿਹੜੀ ਆ ਪ੍ਰੈਗਨੈਂਸੀ ਕਿਸੇ ਔਰਤ ਦੇ ਹੋ ਜਵੇ। ਤੇ ਇਹ ਹੁਣ ਜਿਹੜਾ ਸਟੇਟ ਲਾ ਦਾ ਜਿਹੜਾ ਕਨਫਿਊਜ਼ਨ ਹੈ, ਜਾਰਜੀਆ ਅਟਾਰਨੀ ਜਨਰਲ ਨੇ ਬਾਅਦ ਦੇ ਵਿੱਚ ਇਹ ਕਿਹਾ ਕਿ ਲਾਈਫ support ਨਹੀਂ ਚਾਹੀਦੀ ਬ੍ਰੇਨ ਡੈਡ ਕੇਸਿਸ ਦੇ ਵਿੱਚ, ਪਰ ਕੁਝ ਰਿਪਬਲਿਕਨ ਲਾ ਮੇਕਰ ਹਜੇ ਵੀ ਇਸ ਗੱਲ ਦੀ support ਕਰਦੇ ਆ ਕਿ ਹਸਪੀਟਲ ਦਾ ਫੈਸਲਾ ਠੀਕ ਆ, ਇਹਨਾਂ ਨੂੰ ਇਦਾਂ ਹੀ ਕਰਨਾ ਚਾਹੀਦਾ ਸੀ। ਐਕਸਪਰਟ ਜਿਹੜੇ ਕਹਿੰਦੇ ਆ ਕਿ ਇਹ ਜਿਹੜੀ ਆ ਹੁਣ ਦੇਖਣ ਵਾਲੀ ਡਾਕਟਰ ਜਿਹੜੇ ਉਹ ਇਹ ਕਹਿ ਰਹੇ ਆ ਕਿ ਬਹੁਤ ਰੇਅਰ ਆ ਇੱਕ ਬੇਬੀ ਦੇ ਲਈ ਕਿ ਉਹ ਮਤਲਬ ਸਰਵਾਈਵ ਕਰ ਜਵੇ ਬ੍ਰੇਨ ਡੈਡ ਮਦਰ ਦੇ ਵਿੱਚ ਅਰਲੀ ਪ੍ਰੈਗਨੈਂਸੀ ਦੇ ਵਿੱਚ। ਭਾਵੇਂ ਜੇ ਉਹਦਾ ਜਨਮ ਹੋ ਵੀ ਗਿਆ ਤਾਂ ਉਹਦੇ ਬੇਬੀ ਦੇ ਬਹੁਤ ਸੀਰੀਅਸ ਹੈਲਥ ਇਸ਼ੂਜ਼ ਹੋ ਸਕਦੇ ਆ। ਸੋ ਹੁਣ ਇਹਦੇ ਮਾਮਲੇ ਦੇ ਵਿੱਚ ਕੋਈ ਵੀ ਉਹਨੇ ਕੋਈ ਸਾਈਨ ਕੀਤੀ ਆ ਲੀਗਲ ਡਾਕੂਮੈਂਟ, ਜਿਹਨੂੰ ਐਡਵਾਂਸ ਡਾਇਰੈਕਟਿਵ ਕਹਿੰਦੇ ਆ, ਵੀ ਆਪਣਾ ਇਸ ਤਰ੍ਹਾਂ ਦੀਆਂ ਮੈਡੀਕਲ ਵਿਸ਼ਿਜ਼ ਜਾਂ ਇਸ ਮਾਮਲੇ ਦੇ ਵਿੱਚ ਕੀ ਕੀਤਾ ਜਾ ਸਕਦਾ ਜਾਂ ਨਹੀਂ, ਇਹਦੇ ਬਾਰੇ ਇਸ ਵੇਲੇ ਜਿਹੜਾ ਰੌਲਾ ਰੱਪਾ ਆ। ਆਮ ਤੌਰ ਦੇ ਉੱਤੇ ਪਰਿਵਾਰ ਬਹੁਤੇ ਕੇਸਿਸ ਦੇ ਵਿੱਚ ਫੈਮਿਲੀ ਜਿਹੜੀ ਆ ਡਿਸਾਈਡ ਕਰਦੀ ਆ ਵੀ ਇਹਨੂੰ ਬ੍ਰੇਨ ਡੈਡ ਦੇ ਲਈ ਲਾਈਫ support ਤੇ ਰੱਖਣਾ ਜਾਂ ਨਹੀਂ, ਪਰ ਇੱਥੇ ਇੱਕ ਮਾਮਲਾ ਕਾਨੂੰਨੀ ਵੀ ਆ ਤੇ ਮਾਮਲਾ ਜਿਹੜਾ ਨੈਤਿਕ ਵੀ ਆ ਇਸ ਕੇਸ ਦੇ ਵਿੱਚ। ਅਗਲੀ ਗੱਲ ਬਾਤ ਦੋਸਤੋ ਜਾਰਜੀਆ ਦੇ ਗਵਰਨਰ ਬਾਰੇ ਆ। ਅਗਲੇ ਸਾਲ ਵੀਹ ਸੌ ਛੱਬੀ ਦੇ ਵਿੱਚ ਜਾਰਜੀਆ ਦੀ ਜਿਹੜੀ ਹੈਗੀ ਆ ਇਲੈਕਸ਼ਨ ਹੋਣੀ ਹੈ। ਉੱਥੇ ਇਲੈਕਸ਼ਨ ਤਿੰਨ ਨਵੰਬਰ ਵੀਹ ਸੌ ਛੱਬੀ ਨੂੰ ਜਿਹੜੀ ਉਹ ਸਕੈਜੂਲ ਆਪਾਂ ਸਾਰੇ ਜਾਣਦੇ ਹਾਂ, ਜਦੋਂ ਮਿਡ ਟਰਮ ਇਲੈਕਸ਼ਨ ਹੋਣੀ ਅਮਰੀਕਾ ਦੇ ਵਿੱਚ। ਇਸ ਵੇਲੇ ਜਿਹੜੇ ਬ੍ਰਾਇਨ ਕੈਂਪ ਇੱਕ ਰਿਪਬਲਿਕਨ ਨੇ, ਇਹ ਚੌਦਾਂ ਜਨਵਰੀ ਵੀਹ ਸੌ ਉੱਨੀ ਤੋਂ ਇੱਥੇ ਗਵਰਨਰ ਨੇ। ਕੈਸ਼ਾ ਲੈਂਸ ਬਾਟਮਸ ਇਹ ਗਵਰਨਰ ਲਈ ਰਨ ਕਰ ਰਹੀ ਹੈ। ਇਹ ਸਾਬਕਾ ਮੇਅਰ ਆ ਐਟਲਾਂਟਾ ਦੀ। ਕੈਸ਼ਾ ਲੈਂਸ ਬਾਟਮ ਅਫੀਸ਼ੀਅਲੀ ਉਹਨਾਂ ਨੇ ਆਪਣਾ ਰਨਿੰਗ ਅਨਾਉਂਸ ਕਰ ਦਿੱਤੀ ਹੈ ਜਾਰਜੀਆ ਦੇ ਗਵਰਨਰ ਦੇ ਲਈ ਵੀਹ ਸੌ ਛੱਬੀ ਦੇ ਵਿੱਚ। ਉਹਨਾਂ ਨੇ ਟਰੰਪ ਅਤੇ ਐਲਨ ਮਸਕ ਦੀ ਬਹੁਤ ਆਲੋਚਨਾ ਕੀਤੀ ਹੈ। ਇਹ ਡੈਮੋਕ੍ਰੈਟ ਨੇ, ਆਲੋਚਨਾ ਕੀਤੀ ਹੈ ਆਪਣੀ ਕੈਂਪੇਨ ਲਾਂਚ ਦੇ ਵਿੱਚ। ਸਿੱਧਾ ਸਿੱਧਾ ਉਹਨਾਂ ਨੇ ਦੋਸ਼ ਰਾਸ਼ਟਰਪਤੀ ਟਰੰਪ ਦੇ ਉੱਤੇ ਤੇ ਇਹਨਾਂ ਦੇ ਐਡਵਾਈਜ਼ਰ ਐਲਨ ਮਸਕ ਦੇ ਉੱਤੇ ਲਾਇਆ ਕਿ ਜਿਹੜੀਆਂ ਵਰਕਿੰਗ ਫੈਮਲੀਜ਼ ਆ ਇਹਨਾਂ ਨੂੰ ਇਹ ਪ੍ਰਭਾਵਿਤ ਕਰ ਰਹੇ ਆ, ਇਹਨਾਂ ਦੇ ਉੱਤੇ ਬਹੁਤ ਮਾੜਾ ਅਸਰ ਪਾ ਰਹੇ ਆ। ਜਿਹੜੀਆਂ ਇਕਨੋਮਿਕ ਪਾਲਿਸੀਜ਼ ਆ ਜਿੱਦਾਂ ਟੈਰਿਫ ਵਰਗੀਆਂ ਜਾਂ ਸਰਵਿਸ ਕੱਟਸ ਵਰਗੀਆਂ, ਇਹ ਬਹੁਤ ਖਤਰਨਾਕ ਆ। ਹੁਣ ਇਹ ਚਰਚਾ ਕਿਉਂ ਆ ਡੈਮੋਕ੍ਰੈਟ ਗਵਰਨਰ ਬਣ ਰਹੀ ਆ? ਜੇ ਇਹ ਚੁਣੇ ਜਾਂਦੇ ਆ ਤੇ ਇਹ ਪਹਿਲੀ ਯੂ ਐਸ ਇਤਿਹਾਸ ਦੇ ਵਿੱਚ ਬਲੈਕ ਫੀਮੇਲ ਗਵਰਨਰ ਹੋਏਗੀ ਔਰ ਇਹ ਪਹਿਲਾਂ ਹੀ ਇੱਕ ਤਰੀਕੇ ਦਾ ਜਿਹੜਾ ਮਾਈਲਸਟੋਨ ਹੋਊਗਾ। ਇਹ ਤੋਂ ਪਹਿਲਾਂ ਜਿਹੜੀ ਸਟੈਸੀ ਅਬਰਾਮਸ ਆ, ਇਹਨੇ ਵੀ ਟਰਾਈ ਕੀਤੀ ਦੋ ਵਾਰੀ, ਪਰ ਉਹ ਗਵਰਨਰ ਨਹੀਂ ਬਣ ਸਕੀ। ਹੁਣ ਜੇ ਇਹ ਗਵਰਨਰ ਬਣ ਜਾਂਦੀ ਹੈ ਤਾਂ ਆਪਣੇ ਆਪ ਦੇ ਵਿੱਚ ਅਮਰੀਕਾ ਦੇ ਵਿੱਚ ਇੱਕ ਇਹ ਇਤਿਹਾਸ ਹੋਵੇਗਾ। ਸੋ ਜਿਹੜੇ ਇਕਨੋਮਿਕ ਇਸ਼ੂਜ਼ ਨੇ, ਬਾਟਮਸ ਨੇ ਉਹਨਾਂ ਨੂੰ ਬਹੁਤ ਸਿੱਧੀ ਤਰ੍ਹਾਂ ਐਡਰੈਸ ਕੀਤਾ। ਜਾਰਜੀਅਨ ਜਿਹੜੇ ਹੈਗੇ ਆ ਕਿ ਇਹ ਕਿੱਦਾਂ ਸਫਰ ਕਰ ਰਿਹਾ ਇਨਫਲੇਸ਼ਨ ਤੋਂ, ਜੌਬ ਕੱਟਸ ਤੋਂ ਤੇ ਜਿਹੜੀ ਪੋਰਟ ਡਿਸਰਪਸ਼ਨ ਆ ਉਹਦੇ ਤੋਂ, ਤੇ ਇਹ ਚਾਹੁੰਦੇ ਆ ਕਿ ਅਫੋਰਡੇਬਲ ਹਾਊਸਿੰਗ ਦੇ ਲਈ, ਹੈਲਥ ਕੇਅਰ ਦੇ ਲਈ ਤੇ ਜੌਬਸ ਦੇ ਲਈ ਜਿਹੜੀ ਗੱਲਬਾਤ ਕੀਤੀ ਜਾਵੇ। ਸੋ ਨੈਸ਼ਨਲ ਪੋਲਿਟਿਕਸ ਦੇ ਨਾਲ ਇਹਨਾਂ ਦੀਆਂ ਨੋ ਡਾਊਟ ਟਾਈਜ਼ ਵੀ ਹੈਗੀਆਂ ਆ। ਇਹ ਬਹੁਤ ਪ੍ਰਸਿੱਧ ਹੋਏ ਸੀ ਜਦੋਂ ਤੁਹਾਨੂੰ ਯਾਦ ਹੋਊਗਾ ਵੀਹ ਸੌ ਵੀਹ ਦੇ ਵਿੱਚ ਜਾਰਜ ਫਲੋਇਡ ਦੇ ਜਿਸ ਵਿਅਕਤੀ ਨੂੰ ਉਹਨੇ ਪੁਲਿਸ ਵਾਲੇ ਨੇ ਮੈਮਫਿਸ ਦੇ ਵਿੱਚ ਧੌਣ ਤੇ ਗੋਡਾ ਰੱਖ ਕੇ ਉਹਦੀ ਮੌਤ ਹੋ ਗਈ ਸੀ, ਤੇ ਇਹਨੇ ਉਸ ਵੇਲੇ ਬਹੁਤ ਕੰਮ ਕੀਤਾ ਸੀ। ਸੀਨੀਅਰ ਐਡਵਾਈਜ਼ਰ ਮੁੜ ਕੇ ਪ੍ਰੈਜ਼ੀਡੈਂਟ ਬਾਈਡਨ ਦੇ ਵੀ ਇਹੀ ਰਹੇ ਆ। ਸੋ ਨੈਸ਼ਨਲ ਪੋਲਿਟਿਕਸ ਦੇ ਵਿੱਚ ਇਹਨਾਂ ਦਾ ਚੰਗਾ ਖਾਸਾ ਨਾਂ ਆ। ਰਾਸ਼ਟਰਪਤੀ ਟਰੰਪ ਦਾ ਹਜੇ ਵੀ ਬਹੁਤ ਜ਼ਿਆਦਾ ਇਨਫਲੂਐਂਸ ਆ ਜਾਰਜੀਆ ਦੀ ਰਾਜਨੀਤੀ ਦੇ ਵਿੱਚ। ਭਾਵੇਂ ਕਿ ਉਹ ਜਾਰਜੀਆ ਵੀਹ ਸੌ ਚੌਵੀ ਦੇ ਵਿੱਚ ਜਿੱਤ ਗਏ ਸੀ, ਪਰ ਇਹਨਾਂ ਦਾ ਇਨਫਲੂਐਂਸ ਜਿਹੜਾ ਉਹ ਸ਼ੇਕੀ ਰਿਹਾ ਬਹੁਤ ਵਾਰੀ। ਇਹਨਾਂ ਨੇ ਕੈਂਡੀਡੇਟਸ ਨੂੰ ਜਿਹਨੂੰ ਐਂਡੋਰਸ ਕੀਤਾ ਸੀ ਉਹ ਹਾਰ ਗਏ ਸੀਗੇ ਤੇ ਪਾਲਿਸੀਜ਼ ਜਿਹੜੀਆਂ ਸਟੇਟ ਦੇ ਵਿੱਚ ਕੰਟਰੋਵਰਸ਼ੀਅਲ ਰਹੀਆਂ, ਪਰ ਫਿਰ ਵੀ ਜਿਹੜਾ ਇਹਨਾਂ ਦਾ ਕਾਫੀ ਹੋਲਡ ਆ। ਦੂਜੇ ਡੈਮੋਕ੍ਰੈਟ ਜਿਹੜੇ ਆ ਉਹ ਵੀ ਆਪਣੇ ਆਪ ਨੂੰ ਇਸ ਦੌੜ ਵਿੱਚ ਸ਼ਾਮਲ ਕਰਨ ਦੀ ਸੋਚ ਰਹੇ ਆ, ਉਹਨਾਂ ਦੇ ਨਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਉਣਗੇ। ਸੋ ਕੁਦਰਤੀ ਇੱਕ ਸਟਰੋਂਗ ਰਿਪਬਲਿਕਨ ਅਪੋਨੈਂਟ ਵੀ ਇਹਨਾਂ ਦੇ ਸਾਹਮਣੇ ਆਏਗਾ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।